ਆਇਆ ਪਤੰਦਰ ਸਪਰੇਅ ਕਰਨ ਤੇ ਚਾੜੀ ਪਤੰਗ ਜਾਂਦਾ ਵਾ। ਚੱਲ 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 ਚੱਲ, ਚੜ੍ਹ ਗਿਆ, ਚੜ੍ਹ ਗਿਆ। ਓਏ ਬਰਾਤ ਤਾਂ ਜਹਾਜ਼ ਹੀ ਬਹੁਤ ਨੀਵਾਂ ਗਿਆ ਓਏ, ਜਹਾਜ਼। ਭਰਾਵਾ ਰੂਪ ਕੇ ਉੱਥੇ ਘਰਾਂ ਕੋਲ ਤੇ ਜਮਾਂ ਹੀ ਸਲੋ ਹੋ ਗਿਆ ਸੀ, ਬਹੁਤ ਹੌਲੀ ਹੌਲੀ ਆਇਆ। ਤੇ ਕੋਠੇ ਜਿੰਨਾ ਉੱਚਾ ਹੋਊ ਆਪਣੇ ਥੋੜ੍ਹਾ ਜਿਹਾ। ਦੋ ਸੀਗੇ ਸੱਤਿਆ। ਇਹ 8 ਕੁ ਵਜੇ ਦਾ ਟਾਈਮ ਹੋਊਗਾ ਯਾਰ, ਹਨਾ? ਜਮਾਂ ਹੀ, ਜਮਾਂ ਹੀ 8 ਕੁ ਵਜੇ ਦਾ। ਤੇ ਭਰਾਵਾ ਦੋ ਸੀ, ਜਮਾਂ ਹੀ ਨੀਵੇਂ ਸੀਗੇ।